ਤਾਂ ਲੋਕਾਂ ਦੇ ਭਾਰੀ ਇਕੱਠ ਦੀਆਂ ਇਹ ਤਸਵੀਰਾਂ ਨੇ ਜੋ ਕਿ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਸ ਦੌਰਾਨ harsimrat kaur badal ਨੇ ਇਹਨਾਂ ਲੋਕਾਂ ਦਾ ਵੱਡਾ ਸਵਾਗਤ ਕੀਤਾ ਹੈ। ਸਰੋਪਾ ਪਾ ਕੇ ਪਾਰਟੀ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ ਹੈ ਤੇ ਉਹਨਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ। ਤੇ ਇਸ ਦੌਰਾਨ harsimrat kaur badal ਨੇ ਮੌਕੇ ਤੇ ਹੀ ਕਈ ਲੋਕਾਂ ਦੇ ਕੰਮ ਕਰਵਾ ਦਿੱਤੇ। ਲੋਕਾਂ ਨੂੰ ਕੁਝ ਸਮੱਸਿਆਵਾਂ ਆ ਰਹੀਆਂ ਸਨ, ਕੋਈ ਘਰ ਨੂੰ ਲੈ ਕੇ ਜਾਂ ਮੁਹੱਲੇ 'ਚ ਰਹਿਣ ਨੂੰ ਲੈ ਕੇ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ ਨਿੱਜੀ ਸਨ, ਜਿਨ੍ਹਾਂ ਦਾ ਹੱਲ harsimrat kaur badal ਨੇ ਮੌਕੇ ਤੇ ਹੀ ਕਰ ਦਿੱਤਾ। ਸਰਕਾਰੀ ਦਫ਼ਤਰਾਂ ਦੇ ਵਿੱਚ ਆ ਰਹੀਆਂ ਦਿੱਕਤਾਂ ਨੂੰ ਲੈ ਕੇ ਵੀ harsimrat kaur badal ਨੇ ਮੌਕੇ ਤੇ ਹੀ ਇਹਨਾਂ ਲੋਕਾਂ ਦੀ ਮਦਦ ਕੀਤੀ ਤੇ ਸਾਰੇ ਕੰਮ ਕਰਵਾ ਦਿੱਤੇ। ਤੇ ਪਾਰਟੀ ਦੀਆਂ ਗਤੀਵਿਧੀਆਂ ਤੋਂ ਖੁਸ਼ ਹੋ ਕੇ ਇਹ ਕਈ ਲੋਕ ਆਪਣੇ ਪਰਿਵਾਰਾਂ ਸਮੇਤ ਹੁਣ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। harsimrat kaur badal ਨੇ ਬਠਿੰਡਾ ਦੇ ਸੰਜੇ ਨਗਰ ਵਿਖੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਇਹਨਾਂ ਲੋਕਾਂ ਦਾ ਸਵਾਗਤ ਕੀਤਾ ਤੇ ਇਸ ਦੌਰਾਨ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ ਨੇ।
ਅੱਜ ਪੰਜਾਬ ਦੇ ਲੋਕੀ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋਏ ਨੇ। ਤਕੜੀ ਦਾ ਸਾਥ ਦੇ ਕੇ ਦਿੱਲੀ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਭੇਜਣਗੇ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਹੈ, ਪੰਜਾਬ ਦੇ ਲੋਕਾਂ ਵਾਸਤੇ ਲੜਦੀ ਹੈ ਤੇ ਲੜਦੀ ਰਹੂ। ਮੈਨੂੰ ਮਾਣ ਹੈ ਕਿ ਜਿੱਥੇ ਅੱਜ ਕਿਸੇ ਦੇ ਕੋਈ ਅਸੂਲ ਦੀ ਰਾਜਨੀਤੀ ਨਹੀਂ ਰਹੀ, ਉੱਥੇ ਤੁਹਾਡੀ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਤਕੜੀ ਵਾਲੀ ਪਾਰਟੀ ਨੇ ਅਸੂਲਾਂ ਦੀ ਲੜਾਈ ਲੜਨ ਵਾਸਤੇ ਕੋਈ ਭਾਈਵਾਲੀ ਨਹੀਂ, ਲੇਕਿਨ ਸਿਧਾਂਤਾਂ ਦੇ ਉੱਤੇ ਖੜੀ ਹੈ ਕਿ ਪੰਜਾਬ ਦੀ ਗੱਲ ਕਰੂਗੀ ਤੇ ਪੰਜਾਬ ਦੇ ਹੱਕਾਂ ਵਾਸਤੇ ਲੜੂਗੀ। ਅਸੀਂ ਕੁਰਸੀ ਦੇ ਖਾਤਰ ਨਹੀਂ, ਕਿਸਾਨਾਂ ਦੇ ਖਾਤਰ ਖੜਦੇ ਹਾਂ। ਅਸੀਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਦੇ ਖਾਤਰ ਖੜਦੇ ਹਾਂ। ਅੱਜ ਪੰਜਾਬ ਦੇ ਲੋਕੀ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋਏ ਨੇ। ਤਕੜੀ ਦਾ ਸਾਥ ਦੇ ਕੇ ਦਿੱਲੀ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਭੇਜਣਗੇ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਹੈ, ਪੰਜਾਬ ਦੇ ਲੋਕਾਂ ਵਾਸਤੇ ਲੜਦੀ ਹੈ ਤੇ ਲੜਦੀ ਰਹੂ। ਮੈਨੂੰ ਮਾਣ ਹੈ ਕਿ ਜਿੱਥੇ ਅੱਜ ਕਿਸੇ ਦੇ ਕੋਈ ਅਸੂਲ ਦੀ ਰਾਜਨੀਤੀ ਨਹੀਂ ਰਹੀ, ਉੱਥੇ ਤੁਹਾਡੀ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਤਕੜੀ ਵਾਲੀ ਪਾਰਟੀ ਨੇ ਅਸੂਲਾਂ ਦੀ ਲੜਾਈ ਲੜਨ ਵਾਸਤੇ ਕੋਈ ਭਾਈਵਾਲੀ ਨਹੀਂ, ਲੇਕਿਨ ਸਿਧਾਂਤਾਂ ਦੇ ਉੱਤੇ ਖੜੀ ਹੈ ਕਿ ਪੰਜਾਬ ਦੀ ਗੱਲ ਕਰੂਗੀ ਤੇ ਪੰਜਾਬ ਦੇ ਹੱਕਾਂ ਵਾਸਤੇ ਲੜੂਗੀ। ਅਸੀਂ ਕੁਰਸੀ ਦੇ ਖਾਤਰ ਨਹੀਂ, ਕਿਸਾਨਾਂ ਦੇ ਖਾਤਰ ਖੜਦੇ ਹਾਂ। ਅਸੀਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਦੇ ਖਾਤਰ ਖੜਦੇ ਹਾਂ। ਅੱਜ ਪੰਜਾਬ ਦੇ ਲੋਕੀ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋਏ ਨੇ। ਤਕੜੀ ਦਾ ਸਾਥ ਦੇ ਕੇ ਦਿੱਲੀ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਭੇਜਣਗੇ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਹੈ, ਪੰਜਾਬ ਦੇ ਲੋਕਾਂ ਵਾਸਤੇ ਲੜਦੀ ਹੈ ਤੇ ਲੜਦੀ ਰਹੂ। ਮੈਨੂੰ ਮਾਣ ਹੈ ਕਿ ਜਿੱਥੇ ਅੱਜ ਕਿਸੇ ਦੇ ਕੋਈ ਅਸੂਲ ਦੀ ਰਾਜਨੀਤੀ ਨਹੀਂ ਰਹੀ, ਉੱਥੇ ਤੁਹਾਡੀ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਤਕੜੀ ਵਾਲੀ ਪਾਰਟੀ ਨੇ ਅਸੂਲਾਂ ਦੀ ਲੜਾਈ ਲੜਨ ਵਾਸਤੇ ਕੋਈ ਭਾਈਵਾਲੀ ਨਹੀਂ, ਲੇਕਿਨ ਸਿਧਾਂਤਾਂ ਦੇ ਉੱਤੇ ਖੜੀ ਹੈ ਕਿ ਪੰਜਾਬ ਦੀ ਗੱਲ ਕਰੂਗੀ ਤੇ ਪੰਜਾਬ ਦੇ ਹੱਕਾਂ ਵਾਸਤੇ ਲੜੂਗੀ। ਅਸੀਂ ਕੁਰਸੀ ਦੇ ਖਾਤਰ ਨਹੀਂ, ਕਿਸਾਨਾਂ ਦੇ ਖਾਤਰ ਖੜਦੇ ਹਾਂ। ਅਸੀਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਦੇ ਖਾਤਰ ਖੜਦੇ ਹਾਂ। ਅੱਜ ਪੰਜਾਬ ਦੇ ਲੋਕੀ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋਏ ਨੇ। ਤਕੜੀ ਦਾ ਸਾਥ ਦੇ ਕੇ ਦਿੱਲੀ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਭੇਜਣਗੇ, ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਹੈ, ਪੰਜਾਬ ਦੇ ਲੋਕਾਂ ਵਾਸਤੇ ਲੜਦੀ ਹੈ ਤੇ ਲੜਦੀ ਰਹੂ। ਮੈਨੂੰ ਮਾਣ ਹੈ ਕਿ ਜਿੱਥੇ ਅੱਜ ਕਿਸੇ ਦੇ ਕੋਈ ਅਸੂਲ ਦੀ ਰਾਜਨੀਤੀ ਨਹੀਂ ਰਹੀ, ਉੱਥੇ ਤੁਹਾਡੀ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਤਕੜੀ ਵਾਲੀ ਪਾਰਟੀ ਨੇ ਅਸੂਲਾਂ ਦੀ ਲੜਾਈ ਲੜਨ ਵਾਸਤੇ ਕੋਈ ਭਾਈਵਾਲੀ ਨਹੀਂ, ਲੇਕਿਨ ਸਿਧਾਂਤਾਂ ਦੇ ਉੱਤੇ ਖੜੀ ਹੈ ਕਿ ਪੰਜਾਬ ਦੀ ਗੱਲ ਕਰੂਗੀ ਤੇ ਪੰਜਾਬ ਦੇ ਹੱਕਾਂ ਵਾਸਤੇ ਲੜੂਗੀ। ਅਸੀਂ ਕੁਰਸੀ ਦੇ ਖਾਤਰ ਨਹੀਂ, ਕਿਸਾਨਾਂ ਦੇ ਖਾਤਰ ਖੜਦੇ ਹਾਂ। ਅਸੀਂ ਪੰਜਾਬ ਤੇ ਪੰਜਾਬੀਅਤ ਤੇ ਪੰਥ ਦੇ ਖਾਤਰ ਖੜਦੇ ਹਾਂ।